Punjab police ਨੇ Punjab ਤੇ ਹਰਿਆਣਾ ਹਾਈ ਕੋਰਟ ਵਿੱਚ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਜਵਾਬ ਦਾਖਲ ਕੀਤਾ ਹੈ ਤੇ ਗਿਆਰਾਂ ਐਨ ਆਰ I ਦਾ ਨਾਮ ਜਨਤਕ ਕੀਤਾ ਹੈ ਨਸ਼ਾ ਤਸਕਰੀ ਵਿੱਚ ਸ਼ਾਮਿਲ ਹੋਣ ਦਾ। ਇਹਨਾਂ ਦੇ ਵਿੱਚੋਂ ਦਸ ਕੈਨੇਡਾ ਦੇ ਰਹਿਣ ਵਾਲੇ ਐਨ ਆਰ I ਅਤੇ ਇੱਕ ਯੂਕੇ ਦਾ ਐਨ ਆਰ I ਹੈ। Punjab ਪੁਲਿਸ ਨੇ ਹਾਈ ਕੋਰਟ ਨੂੰ ਦੱਸਿਆ ਕਿ drug ਤਸਕਰਾਂ ਨੂੰ ਭਗੌੜਾ ਐਲਾਨ ਦਿੱਤਾ ਗਿਆ ਹੈ। police ਨੇ ਤਸਕਰਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰਕੇ ਇਹਨਾਂ ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਗ੍ਰਿਫਤਾਰੀ ਲਈ ਸੀਬੀਆਈ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਹੈ। Punjab ਪੁਲਿਸ ਨੇ ਨਸ਼ਾ ਤਸਕਰੀ ਖਿਲਾਫ ਕੀਤੀ ਕਾਰਵਾਈ ਬਾਰੇ ਹਾਈ ਕੋਰਟ ਨੂੰ ਦੱਸਿਆ ਕਿ ਸਾਲ ਦੋ ਹਜ਼ਾਰ ਚੌਦਾਂ ਵਿੱਚ ਹੁਣ ਤੱਕ ਬਾਰਾਂ ਹਜ਼ਾਰ ਛੇ ਸੌ ਪਚਾਨਵੇਂ ਲੋਕਾਂ ਨੂੰ ਐਨ ਡੀ ਪੀ ਐਸ ਐਕਟ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦਸ ਹਜ਼ਾਰ ਅੱਠ ਸੌ ਤੀਹ ਲੋਕਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ। ਪਰ ਸਭ ਤੋਂ ਵੱਡੀ ਗੱਲ ਕਿ ਦਸ ਐਨ ਆਰ I drug ਤਸਕਰਾਂ ਦਾ ਨਾਮ ਜਨਤਕ ਕੀਤਾ ਹੈ Punjab ਪੁਲਿਸ ਨੇ Punjab ਤੇ ਹਰਿਆਣਾ ਹਾਈ ਕੋਰਟ ਵਿੱਚ। ਇਹਨਾਂ ਵਿੱਚੋਂ ਦਸ ਕੈਨੇਡਾ ਦੇ ਅਤੇ ਇੱਕ ਯੂਕੇ ਦਾ ਰਹਿਣ ਵਾਲਾ ਹੈ। Punjab ਪੁਲਿਸ ਨੇ ਹਾਈ ਕੋਰਟ ਵਿੱਚ ਜਵਾਬ ਦਾਖਲ ਕੀਤਾ ਹੈ। ਇਸ ਤੋਂ ਪਹਿਲਾਂ Punjab ਪੁਲਿਸ ਨੂੰ ਕਈ ਵਾਰ ਝਾੜ ਲਗਾਈ ਜਾ ਚੁੱਕੀ ਹੈ Punjab ਤੇ ਹਰਿਆਣਾ ਹਾਈ ਕੋਰਟ ਨੂੰ ਕਿ ਕੀ ਕਾਰਵਾਈ ਕੀਤੀ ਗਈ, ਪਰ ਅੱਜ ਜਵਾਬ ਦਾਖਲ ਕੀਤਾ ਗਿਆ Punjab ਪੁਲਿਸ ਵੱਲੋਂ। Punjab ਪੁਲਿਸ ਨੇ ਗਿਆਰਾਂ ਐਨ ਆਰ I ਦਾ ਨਾਮ ਦੱਸਿਆ ਹੈ ਨਸ਼ਾ ਤਸਕਰੀ ਦੇ ਇਲਜ਼ਾਮਾਂ ਦੇ ਵਿੱਚ। ਇਹਨਾਂ ਵਿੱਚੋਂ ਦਸ ਕੈਨੇਡਾ ਦੇ ਅਤੇ ਇੱਕ ਯੂਕੇ ਦਾ ਰਹਿਣ ਵਾਲਾ ਹੈ। Punjab ਪੁਲਿਸ ਨੇ ਹਾਈ ਕੋਰਟ ਨੂੰ ਦੱਸਿਆ ਹੈ ਕਿ ਇਹਨਾਂ drug ਤਸਕਰਾਂ ਨੂੰ ਭਗੌੜਾ ਵੀ ਐਲਾਨ ਦਿੱਤਾ ਹੈ ਤੇ ਇਹਨਾਂ ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਤੇਜ਼ ਕਰ ਦਿੱਤੀ ਗਈ ਹੈ।
ਪਟੀਸ਼ਨ ਤਾਂ ਸਾਡੀ ਸਾਲ ਤੋਂ ਚੱਲ ਰਹੀ ਸੀ, ਲੇਕਿਨ Punjab ਸਰਕਾਰ ਆਪਣੇ ਪੈਰਾਂ ਤੇ ਪਾਣੀ ਪੈਣ ਨੂੰ ਤਿਆਰ ਨਹੀਂ ਸੀ। ਇਹ ਕਹਿਣਾ ਕਿ ਅਸੀਂ ਬਾਰਾਂ ਹਜ਼ਾਰ ਬੰਦਿਆਂ ਨੂੰ ਅੰਦਰ ਕਰ ਦਿੱਤਾ, ਇੰਟਰਨੈਸ਼ਨਲ ਗੈਂਗਸ ਨੂੰ ਅਸੀਂ ਜਿਹੜਾ ਅਨਰੇਵਲ ਕਰ ਲਿਆ, ਗਿਆਰਾਂ ਬੰਦਿਆਂ ਨੂੰ ਜਿਹੜੇ ਕਿ Punjab ਦੇ ਨੂੰ ਬਿਲੋਂਗ ਕਰਦੇ ਨੇ ਜਾਂ Punjab ਦੀ ਬੈਕਗ੍ਰਾਉਂਡ ਦੇ ਨੇ, ਜਿਹੜੇ ਕੈਨੇਡਾ ਸੈਟਲ ਨੇ ਜਾਂ ਯੂਕੇ ਸੈਟਲ ਨੇ, ਵੀ ਅਸੀਂ ਉਹਨਾਂ ਨੂੰ ਐਕਸਟਰਾਡਾਈਟ ਦੇ ਪ੍ਰੋਸੀਜਰ ਸ਼ੁਰੂ ਕਰ ਦਿੱਤਾ। ਉਹ ਵੀ ਸਾਡੇ ਐਪਲੀਕੇਸ਼ਨ ਤੇ ਇਹਨਾਂ ਨੇ ਪ੍ਰੋਸੀਜਰ ਸ਼ੁਰੂ ਕੀਤਾ, ਉਸ ਤੋਂ ਪਹਿਲੇ ਇਹਨਾਂ ਨੇ ਕੀਤਾ ਨਹੀਂ ਸੀਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਗਿਆਰਾਂ ਐਨ ਆਰ ਆਈਜ਼ ਜਿਹੜੇ ਹੈਗੇ ਨੇ, ਉਹਨਾਂ ਦੀ ਐਕਸਟ੍ਰੈਡੀਸ਼ਨ ਵਾਸਤੇ ਅਸੀਂ ਸੀਬੀਆਈ ਨੂੰ ਲਿਖਿਆ। ਨਾ ਤਾਂ ਇਸ ਜਵਾਬ 'ਚ ਇਹ ਲਿਖਿਆ ਵੀ ਕਦੋਂ ਲਿਖਿਆ, ਜਿਸ ਤੋਂ ਸਾਨੂੰ ਇਹ ਜ਼ਾਹਰ ਹੁੰਦਾ ਹੈ ਵੀ ਸਾਡੇ ਗੱਲਬਾਤ ਪਿਛਲੇ ਹਾਈ ਕੋਰਟ ਨੂੰ ਇਹ ਕਹਿਣ ਤੇ ਕਿਧਰੇ ਹੁਣ ਇਹਨਾਂ ਨੇ ਖਤੋ ਖਿਤਾਬਤ ਸ਼ੁਰੂ ਕੀਤੀ ਹੈ, ਲੇਕਿਨ ਅਦਰਵਾਈਜ਼ ਚੁੱਪ ਕਰਕੇ ਬੈਠੇ ਹੋਏ ਸੀਗੇ। ਤੇ ਹੁਣ ਵੀ ਜਿਹੜਾ ਹੈਗਾ, ਅਸੀਂ ਛੇਤੀ ਹੀ ਦਰਖਾਸਤ ਦਾਇਰ ਕਰਾਂਗੇ ਕੋਰਟ ਦੇ ਵਿੱਚ ਵੀ ਸੀਬੀਆਈ ਦੱਸੇ ਵੀ ਉਹਨਾਂ ਕੋਲ ਜਿਹੜਾ ਹੈਗਾ ਵੀ ਇਹ ਕਮਿਊਨੀਕੇਸ਼ਨ ਪਹੁੰਚਿਆ ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਹੈ ਤੇ ਕਦੋਂ ਤੱਕ ਉਹ ਬੰਦੇ ਜਿਹੜੇ ਵਾਪਸ ਤੁਸੀਂ ਇੱਥੇ ਇੰਡੀਆ ਬੁਲਾ ਸਕਦੇ ਹੋ ਜਾਂ ਉਹਨਾਂ ਨੂੰ ਡਿਪੋਰਟ ਕਰਾ ਸਕਦੇ ਹੋ ਉਹਨਾਂ ਮੁਲਕਾਂ।